ਮੇਰਾ ਨਾਮ ਜੀ ਤਾਲਿਬ ਅਲੀ ਕੀ ਵਾਕਿਆ ਹੋਇਆ ਸੀ ਵਾਕਿਆ ਜੀ ਰਾਤ ਦੇ ਹੀ 12 ਵਜੇ ਦੇ ਬਾਅਦ ਮਤਲਬ ਕਿ 12 12:30 ਵਜੇ ਕਰੀਬ ਕੂਸ਼ਕ ਕਰ ਦੇ ਵਿੱਚ ਬੰਦੇ ਬੜੇ ਤੇ ਉਹਨਾਂ ਨੇ ਮੈਨੂੰ ਫੜਿਆ ਮਤਲਬ ਕਿ ਗਲਾ ਗੁਲਾ ਘੋਟਿਆ ਬੋਲਣ ਨਹੀਂ ਦਿੱਤਾ ਹੈਗਾ ਪਹਿਲਾ ਦੋ ਜਣੇ ਸੀਗੇ ਮੈਂ ਉਹਨੂੰ ਇੱਕ ਨੂੰ ਤਾਂ ਫੜ ਲਿਆ ਫਿਰ ਇੱਕ ਹੋਰ ਆ ਗਿਆ ਤਿੰਨ ਹੋ ਗਏ ਮਤਲਬ ਕਿ ਉਹਨਾਂ ਨੇ ਫਿਰ ਮੈਨੂੰ ਬੰਨ ਕੇ ਸਿੱਟ ਲਿਆ ਤੇ ਕਿੰਨੇ ਬੰਦੇ ਸੀਗੇ ਟੋਟਲ ਬੰਦੇ ਸਰ ਚਾਰ ਸੀਗੇ ਜਿਹੜੇ ਮੈਂ ਦੇਖੇ ਨੇ ਕੋਈ ਹਥਿਆਰ ਵਗੈਰਾ ਸੀ ਹਥਿਆਰ ਸੀਗੇ ਉਹਨਾਂ ਕੋਲ ਮਤਲਬ ਹਥਿਆਰ ਹੀ ਆਪਣੀ ਛੋਰੀਆਂ ਵਗੈਰਾ ਦਾ ਵਗੈਰਾ ਜਿਹੜੇ ਹੁੰਦੇ ਨੇ ਤੇ ਕੀ ਅੰਦਰ ਕਿਵੇਂ ਐਂਟਰ ਕਿਵੇਂ ਕਿਤੇ ਕਰਦੇ ਨੇ ਐਂਟਰੀ ਸਰ ਕੁਛ ਪਤਾ ਨਹੀਂ ਸੀ ਸੁੱਤੇ ਪਏ ਸੀਗੇ ਬਿਲਕੁਲ ਜਿਹੜੇ ਰੂਮ ਚ ਮੈਂ ਜਿੱਕੱਲਾ ਹੀ ਸੀਗਾ ਮੈਂ ਉੱਥੇ ਇਕੱਲਾ ਹੀ ਪਿਆ ਸੀ ਬੈੱਡ ਤੇ ਬਸ ਆਂਦੇ ਉਹਨਾਂ ਨੇ ਮਤਲਬ ਕਿ ਮੈਨੂੰ ਫੜ ਲਿਆ ਮੌਕਾ ਨਹੀਂ ਦਿੱਤਾ ਕਿ ਕੁਝ ਬੋਲਾਂ ਜਾਂ ਨਹੀਂ ਗਲਾ ਦੱਬ ਲਿਆ ਉਹਨਾਂ ਨੇ ਫਿਰ ਟੇਪ ਵਗੈਰਾ ਮਤਲਬ ਕਿ ਜਿਹੜੇ ਪਲਾਸਟਿਕ ਦੀ ਲੋਕ ਹੁੰਦੇ ਨੇ ਉਹਦੇ ਨਾਲ ਹੱਤੁੱਤ ਬੰਨਤੇ ਅੱਛਾ ਲੱਤਾਂ ਵੀ ਬੰਨਤੀਆਂ ਤੇ ਕੁਝ ਸਮਾਨ ਵਗੈਰਾ ਵੀ ਲੈ ਕੇ ਗਏ ਨੇ ਤੁਹਾਡੇ ਨਹੀਂ ਸਰ ਬਚਾਓ ਹੋ ਗਿਆ ਕੁਝ ਲੈ ਕੇ ਨਹੀਂ ਗਏ ਨਹੀਂ ਟਾਈਮ ਵੇਸਟ ਹੋ ਗਿਆ ਬਾਕੀ ਉਹਨਾਂ ਨੇ ਮਤਲਬ ਕਾਰਵਾਈ ਕੀਤੀ ਆ ਪੇਟੀ ਵਗੈਰਾ ਖੋਲੀ ਆ ਬਾਕੀ ਬਚਾਓ ਹੋ ਗਿਆ ਉਹਨਾਂ ਦੇ ਹੱਥ ਕੁਝ ਨਹੀਂ ਲੱਗਿਆ ਤੁਸੀਂ ਪਰ ਘਰ ਚ ਕਿੰਨੇ ਜਾਣੇ ਸੀ ਘਰ ਚ ਜੀ ਤਿੰਨ ਚਾਰ ਜਣੇ ਸੀਗੇ ਇੱਕ ਛੋਟੀ ਕੁੜੀ ਆ ਸੀਗੀ 11 ਸਾਲਾਂ ਦੀ ਇੱਕ ਭਾਈ ਆ ਹੈਂਡੀਕੈਪ ਨੇ ਉਹ ਚਾ 35 ਸਾਲ ਦੀ ਉਮਰ ਆ ਉਹਨਾਂ ਦੀ ਇੱਕ ਮਦਰ ਸੀ ਜੀ ਕੀ ਕੀ ਨਾਮ ਕੀ ਦੇਨ ਪਰਿਵਾਰ ਪਰਿਵਾਰ ਮੰਮੀ ਦਾ ਨਾਮ ਮੀਨਾ ਏ ਤੇ ਬ੍ਰਦਰ ਦਾ ਨਾਮ ਮੁੰਤੀ ਜੀ ਰਾ ਤੇ ਇੱਕ ਪਤੀ ਜੀ ਸੀਗੇ ਮੁਸਕਾਨ ਉਹ ਕਿੰਨੀ ਉਮਰ ਉਹਦੀ ਉਮਰ ਕਿੰਨੀ ਕਹੇ ਗੁੜੀਆ ਦੀ ਉਮਰ ਹੈਗੀ 11 34 ਸਾਲ ਸਭ ਨਾਲ ਕੁੱਟਮਾਰ ਕਰੀ ਜਾਂਦੀ ਨੇ ਨਹੀਂ ਉਹਨਾਂ ਨੇ ਬਸ ਮੈਨੂੰ ਤੇ ਮੰਮੀ ਨੂੰ ਹੀ ਬੰਨ ਕੇ ਸਿੱਟਿਆ ਹੈ ਅੱਛਾ ਹਾਂਜੀ ਠੀਕ ਹੈ ਦੂਸਰਾ ਭਾਈ ਜਿਹੜਾ ਹੈਗਾ ਉਹ ਹੈਂਡੀਕੈਪ ਆ ਉਹ ਮਤਲਬ ਨਾ ਤਾਂ ਬੋਲਦਾ ਨਾ ਚੱਲਦਾ ਉਹਨਾਂ ਉਹਨੇ ਕੁਝ ਨਹੀਂ ਕਿਹਾ ਉਹਨਾਂ ਨੇ ਹੁਣ ਜਿਹੜੀ ਪੁਲਿਸ ਆਈ ਹੈ ਕੀ ਕਾਰਵਾਈ ਕਰਨੀ ਹੈ ਕਿਸੇ ਸਰ ਉਹਨਾਂ ਨੇ ਕਾਰਵਾਈ ਕੀਤੀ ਹੈ ਦੇਖ ਰਹੇ ਨੇ ਉਹ ਬਾਕੀ ਸਮਾਨ ਬਚਾਓ ਹੋ ਗਿਆ ਕੁਛ ਨਹੀਂ ਸਾਰੀ ਚੀਜ਼ ਹੈ ਗਈ ਹੈ ਕੀ ਕੰਨ ਨਹੀਂ ਕੋਈ ਤਾਲਿਫ ਦਕਰੇ ਰਾਤ ਕੰਨ ਉਸੇ ਮੇਰੇ ਚੋਰੀ ਹੋ ਗਈ ਵੀ ਦੋ ਤਿੰਨ ਬੰਦੇ ਆਏ ਸੀਗੇ ਤੇ ਸਾਡਾ ਕੈਸ਼ ਲੈ ਗਏ ਤੇ ਸੋਨਾ ਲੈ ਗਏ ਜਦੋਂ ਅਸੀਂ ਆਪੇ ਸਰਚ ਕੀਤਾ ਤੇ ਮੈਨੂੰ ਜੇ ਅਲਬਾਰੀ ਦੇ ਵਿੱਚ ਮਿਲ ਗਿਆ ਸੀ ਜਿਹੜਾ ਉਹਨਾਂ ਦਾ ਸੋਨਾ ਵਗੈਰਾ ਸੀ ਉਹ ਵੀ ਸਾਰਾ ਪੇਟੀ 'ਚੋਂ ਮਿਲ ਗਿਆ ਸੀ ਤੇ ਇਹਦਾ ਕਿੰਨਾ ਸਤਾ ਜੀ ਬਹੁਤ ਸਤਾ ਕੋਈ ਚੋਰੀ ਦੇ ਮਕਸਦ ਨਾਲ ਆਇਆ ਹੋਵੇ ਜਿਹੜੇ ਕਿਨ ਸੱਟਾਂ ਲਾ ਕੇ ਜਿਹੜੇ ਮਾਤਾ ਜੀ ਹਾਲਤ ਕਿਹ ਹੈ ਜੀ ਮੈਨੂੰ ਬਿਲਕੁਲ ਨਾਰਮਲ ਹੈ ਸਿੰਪਲ ਹੈਗੀ ਹੈ ਕੋਈ ਹੋਰ ਨਹੀਂ ਸੀ ਕੋਈ ਜਿਹੜਾ ਬੇਟਾ ਤੇ ਮਾਂ ਦਾਖਲ ਹੋਈ ਸੀ ਉਹ ਬੇਟਾ ਜੀ ਬੇਟਾ ਹੀ ਸਾਡੇ ਨਾਲ ਆ ਕੇ ਦੇਖ ਕੇ ਗਿਆ ਉਸਨੇ ਆਪਣੇ ਸਮਾਨ ਖੋਲਿਆ ਤਾਂ ਉਹ ਵੀ ਦੇਖਿਆ ਕਿ ਕੁਝ ਨਹੀਂ ਹੈਗਾ ਮਾਤਾ ਜੀ ਦੀ ਉਮਰ ਠੀਕ ਹੈ ਠੀਕ ਹੈ ਜੀ ਕਦੇ 670 ਸਾਲ ਮਰੀ ਉਹ RAM nalo ਜਿਹੜਾ ਮਾਤਾ ਦੀ ਉਮਰ ਤਾਂ ਹਾਂ ਉਮਰ ਤਾਂ ਤਾਂ ਜਾਮ ਉਮਰ ਦੇ حساب ਨਾਲ ਉਹ ਠੀਕ ਹੈ ਸਭ ਕੋਈ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਸਿੰਪਲ ਸਟੱਟ ਸਿ ਇਹ ਕਿੰਨੇ ਕ ਬੀ ਦੀ ਵਾਰ ਦਾਤਾ ਜੀ ਇਹ ਸਾਡੇ 12:00 ਤੋਂ ਲੈ ਕੇ 2:30 ਵਜੇ ਦੇ ਵਿੱਚ ਅੱਛਾ ਜੀ ਕਿੰਨੇ ਕ ਬੰਦੇ ਸੀਗੇ ਜੀ ਦੋ ਤਿੰਨ ਬੰਦੇ ਲੱਗੇ ਅੱਛਾ ਥੈਂਕ ਯੂ